ਸਾਡੇ ਕੌਂਸਲਰ ਸਾਹਿਬ ਵਿਪਨ ਵਿਨਾਇਕ ਜੀ, ਅਨਿਲ ਮਿੱਤਲ ਜੀ, ਜ਼ਿਲ੍ਹਾ ਪ੍ਰਧਾਨ ਕਲਚਰ ਸੈੱਲ ਲੱਕੀ ਸ਼ਰਮਾ ਜੀ, ਜ਼ਿਲ੍ਹੇ 'ਚ ਵਾਈਸ ਪ੍ਰੈਜ਼ੀਡੈਂਟ ਕੇਸ਼ਵ ਸਿਆਲ ਜੀ, ਜ਼ਿਲ੍ਹਾ ਕਾਰਜਕਾਰਨੀ।
ਪੰਜਾਬ ਦੇ ਸੈਕਟਰੀ ਰੇਨੂ ਥਾਪਰ ਜੀ, ਜਿਸ ਥਾਂ ਤੇ ਆਪਾਂ ਬੈਠੇ ਹਾਂ, ਉਸ ਨਿਵਾਸ ਸਥਾਨ ਤੇ ਅੱਜ ਦੀ ਇਸ ਮੀਟਿੰਗ ਦਾ ਅਰੇਂਜ ਕੀਤਾ ਵਰਿੰਦਰ ਸਹਿਗਲ ਜੀ, ਸਾਡੇ ਜ਼ਿਲ੍ਹੇ ਦੇ ਉਪਾਧਿਅਕਸ਼ ਲੱਕੀ ਸ਼ਰਮਾ ਜੀ, ਉਹਨਾਂ ਦੇ ਨਾਲ ਸਾਡੇ ਮੰਡਲ ਦੇ ਪ੍ਰਭਾਰੀ ਵਿਸ਼ਾਲ ਗੁਲਾਟੀ ਜੀ, ਸਾਡੇ ਯੁਵਾ ਮੋਰਚਾ ਮੰਡਲ ਪ੍ਰਧਾਨ ਅਸ਼ੋਕ ਵਰਮਾ ਜੀ, ਮੇਰੇ ਨਾਲ ਮਹਾਮੰਤਰੀ ਤਿਲਕਰਾਜ ਅਰੋੜਾ ਜੀ, ਵਿਪਨ ਵਿਨਾਇਕ ਜੀ, ਕੇਸ਼ਵ ਸਿਆਲ ਜੀ, ਅਨਿਲ ਮਿੱਤਲ ਜੀ, ਗਣੇਸ਼ ਦਾਸ ਸ਼ਰਮਾ ਜੀ। ਤੇ ਜਿਸ ਤਰ੍ਹਾਂ ਕਿ ਪਹਿਲਾਂ ਵੀ ਕਿਹਾ ਕਿ ਸਾਰਿਆਂ ਦੇ ਨਾਮ ਦੀ ਗਿਣਤੀ ਚ ਪਾਵਾਂਗੇ ਤੇ ਫਿਰ ਨਾਮ ਹੀ ਲੈਂਦੇ ਰਵਾਂਗੇ। ਮੇਰੀ ਮਾਤਰ ਸ਼ਕਤੀ ਤੇ ਵੀਰ ਬਜ਼ੁਰਗੋ, ਸਾਰਿਆਂ ਨੂੰ ਪਹਿਲਾਂ ਜੈ ਸ਼੍ਰੀ ਰਾਮ।
ਇਸ ਪ੍ਰੋਗਰਾਮ ਦੇ ਆਰਗੇਨਾਈਜ਼ਰ ਮੇਰੇ ਸਤਿਕਾਰਯੋਗ ਵੀਰ ਸਹਿਗਲ ਸਾਹਿਬ, ਜਿਨ੍ਹਾਂ ਦਾ ਪਿਆਰ ਸਾਫ਼-ਸਾਫ਼ ਤੁਹਾਡੇ ਸਭ ਦੇ ਚਿਹਰਿਆਂ ਤੇ ਸਾਫ਼ ਝਲਕ ਰਿਹਾ। ਮੇਰੀ ਬਹੁਤ ਸਤਿਕਾਰਯੋਗ ਵੱਡੀ ਭੈਣ ਰੇਨੂ ਥਾਪਰ, ਜੋ ਪੰਜਾਬ ਦੇ ਸਚਿਵ ਨੇ, ਬਹੁਤ ਸਤਿਕਾਰਯੋਗ ਸਾਡੇ ਵਿਨਾਇਕ ਸਾਹਿਬ, ਨਵਲ ਜੈਨ ਜੀ, ਗੌਰ ਸਾਹਿਬ, ਸਾਰੇ ਦਰਜਾ ਬਾ ਦਰਜਾ ਵੱਡੇ ਸਤਿਕਾਰਯੋਗ ਬੈਠੇ, ਲੱਕੀ ਸ਼ਰਮਾ ਜੀ, ਪ੍ਰਭਾਰੀ ਗੁਲਾਟੀ ਜੀ, ਔਰ ਬਹੁਤ ਵੱਡੀ ਤਾਦਾਦ 'ਚ ਬੈਠੇ ਮੇਰੇ ਸਾਰੇ ਵੀਰ ਔਰ ਮੇਰੀ ਮਾਤਰ ਸ਼ਕਤੀ। ਜੈ ਸ਼੍ਰੀ ਰਾਮ। ਜੈ ਜੈ ਸ਼੍ਰੀ ਰਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਘਟਾਲਾ, ਪਤਾ ਨਹੀਂ ਕਿ ਆਦਰਸ਼ ਕਲੋਨੀ ਘਟਾਲਾ, ਪਤਾ ਨਹੀਂ ਕਿਹੜੇ ਕਿਹੜੇ ਨਾਮ ਸੀ, ਲੋਕ ਯਾਦ ਕਰਕੇ ਥੱਕ ਗਏ। ਰੋਜ਼ ਆਉਂਦਾ ਸੀ ਵੀ ਇੰਨੇ ਹਜ਼ਾਰ ਦਾ ਘਟਾਲਾ। ਔਰ ਮਿੱਤਰੋ, ਇਹ 10 ਸਾਲਾਂ 'ਚ ਕੀ ਨਜ਼ਰ ਆ ਰਿਹਾ? ਕੋਈ ਚੋਰੀ ਕਰਦਾ ਲੁਕਿਆ ਨਹੀਂ ਰਹਿੰਦਾ। 10 ਸਾਲਾਂ ਦੇ ਵਿੱਚ ਸਵੇਰੇ ਤੁਸੀਂ ਨਿਊਜ਼ ਖੋਲ੍ਹ ਲਓ, ਅਖਬਾਰ ਪੜ੍ਹ ਲਓ, ਤਾਂ ਇਹ ਪਤਾ ਲੱਗਦਾ ਕਿ ਅੱਜ ਹਿੰਦੁਸਤਾਨ ਨੇ ਇੱਕ ਆਹ ਵੀ ਨਵਾਂ ਮੀਲ ਪੱਥਰ ਸਥਾਪਿਤ ਕਰਤਾ। ਅੱਜ ਵੰਦੇ ਭਾਰਤ ਟ੍ਰੇਨ ਸ਼ੁਰੂ ਕਰਤੀ। ਅੱਜ ਰੇਲ ਲੁਧਿਆਣੇ ਵਰਗੇ ਇਕੱਲੇ ਸ਼ਹਿਰ 'ਚ 550 ਕਰੋੜ ਰੁਪਏ ਦਾ ਏਅਰਪੋਰਟ ਵਰਗਾ ਰੇਲਵੇ ਸਟੇਸ਼ਨ, ਔਰ ਕੱਲਾ ਲੁਧਿਆਣੇ 'ਚ ਨਹੀਂ ਮਿਲ ਰਿਹਾ, ਉਹ ਲਗਭਗ 400, 450 ਸ਼ਹਿਰਾਂ ਦੇ ਵਿੱਚ ਇੱਕੋ ਦਿਨ ਮੋਦੀ ਜੀ ਨੇ 30,000 ਕਰੋੜ ਤੋਂ ਵੱਡਾ ਪ੍ਰੋਜੈਕਟ ਦਾ ਉਦਘਾਟਨ ਕੀਤਾ। ਮੇਰੇ ਵੀਰ ਜਾਣਦੇ ਨੇ, ਆ ਥੋੜੇ ਦਿਨ ਪਹਿਲਾਂ ਉਰੇ ਸਰਵੇ ਹੋਇਆ, ਆ ਤੁਹਾਡੇ ਰਾਹੋਂ ਰੋਡ ਤੇ ਸਟੇਸ਼ਨ ਬਣਨਾ ਬੁਲਟ ਟ੍ਰੇਨ ਦਾ।
ਜਿਹਦਾ ਸਰਵੇ ਹੋ ਕੇ ਗਿਆ, ਉੱਪਰ ਉੱਪਰ ਚੱਲਣੀ ਆ। ਔਰ ਅੰਮ੍ਰਿਤਸਰ ਤੋਂ ਦਿੱਲੀ 2 ਘੰਟੇ, ਵਾਇਆ ਚੰਡੀਗੜ੍ਹ, ਸਟੋਪੇਜ ਇੱਕ ਜਾਂ ਦੋ, ਇੱਥੇ ਸਟੇਸ਼ਨ ਬਣ ਜਾਣ। ਇਹ ਪੈਸਾ ਕਿੱਥੋਂ ਆ ਰਿਹਾ? ਉਹ ਘੱਟੋ ਘੱਟ ਜ਼ਿਆਦਾ ਨਹੀਂ ਤਾਂ 10,000 ਕਰੋੜ ਤੋਂ ਵੱਡੇ ਦਾ ਪ੍ਰੋਜੈਕਟ ਆ।
ਸਨਮਾਨਿਤ ਸਟੇਜ, ਕਿਉਂਕਿ ਟਾਈਮ ਬਹੁਤ ਘੱਟ ਹੈ, ਸਾਹਮਣੇ ਬੈਠੇ ਪਿਆਰੇ ਦੋਸਤੋ, ਸਾਥੀਓ, ਮਾਤਾਓ, ਭੈਣੋ, ਮੈਂ ਤਾਂ ਇੱਕੋ ਗੱਲ ਕਰਨੀ ਹੈ। 1 ਤਰੀਕ ਹੈ, 1 ਜੂਨ, 1 ਤਰੀਕ, ਇੱਕ ਬਾਲ ਰਹਿੰਦਾ, ਇੱਕ ਬਾਲ। 1 ਤਰੀਕ ਨੂੰ ਇੱਕੋ ਹੀ ਬਾਲ ਹੈ। ਇੱਕ ਬਾਲ ਤੇ ਚੌਕਾ ਮਾਰਦਾ ਬਿੱਟੂ ਤਿੰਨ ਵਾਰ ਐਮਪੀ ਬਣ ਗਿਆ, ਬਾਲ ਤੇ ਚੌਕਾ ਮਾਰ ਕੇ ਚਾਰ ਵਾਰ ਮੈਂਬਰ ਪਾਰਲੀਮੈਂਟ ਬਣਾਉਣਾ ਹੈ।
ਤੇ ਮੋਦੀ ਸਾਹਿਬ ਨੇ ਵੀਰ ਬਾਲ ਦਿਵਸ ਅੱਜ ਸਾਰੇ ਦੇਸ਼ 'ਚ ਮਨਾਇਆ ਜਾਂਦਾ। ਉਹ ਦਿਨ ਜਿੱਦਣ ਸਾਰੇ ਸਕੂਲਾਂ 'ਚ ਸਾਹਿਬਜ਼ਾਦਿਆਂ ਦੀਆਂ ਤਸਵੀਰਾਂ ਬਣਦੀਆਂ, ਕੁਇਜ਼ ਕੰਪੀਟੀਸ਼ਨ ਹੁੰਦੇ ਆ ਵੀ ਅਗਲੀ ਪੀੜ੍ਹੀ ਨੂੰ ਯਾਦ ਰਹੇ, ਇਹ ਪੀੜ੍ਹੀ ਨੂੰ ਯਾਦ ਰਹੇ ਵੀ ਅੱਗੇ 30 ਸਾਲ, 50 ਸਾਲ ਵੀ ਕੋਈ ਫਰਕ ਨਾ ਪਾ ਸਕੇ ਆਪਸ ਵਿੱਚ, ਵੀ ਸਭ ਦੀ ਇੱਕ ਹੋਵੇ,
ਉਧਰੋਂ ਨਹੀਂ ਬਣਾਉਣ, ਉਧਰੋਂ ਨਹੀਂ ਬਣਾਉਣ ਦਿੰਦੇ, ਦਿਖਦਾ ਨਹੀਂ।
ਕੋਈ ਫਰਕ, ਕੋਈ ਐਸਸੀ ਜਾਂ ਜਨਰਲ ਚ ਪਾ ਜੇ ਨਹੀਂ। ਜੇ ਰਾਮ ਮੰਦਿਰ ਬਣਿਆ ਤਾਂ ਉਦੋਂ ਪਹਿਲਾਂ ਭਗਵਾਨ ਵਾਲਮੀਕੀ ਜੀ ਦੇ ਨਾਂ ਤੇ ਏਅਰਪੋਰਟ ਰੱਖਿਆ ਹੈ, ਉਹਨਾਂ ਦੀ ਤਸਵੀਰ, ਉਹਨਾਂ ਦੀ ਪਹਿਲਾਂ ਦਰਸ਼ਨ ਕਰਕੇ ਫਿਰ ਰਾਮ ਮੰਦਿਰ, ਵੀ ਕਿਸੇ ਮੇਰੇ ਬੱਚੇ ਕੱਲ ਨੂੰ ਕੋਈ ਫਰਕ ਨਾ ਪਾ ਦੇ ਉਹਨਾਂ 'ਚ, ਕੋਈ ਮਜ਼ਹਬਾਂ 'ਚ ਲੜਾਈ ਨਾ ਕਰਾ ਦੇ। ਇਹ ਸੋਚ ਆ ਮੋਦੀ ਜੀ ਦੀ।
ਬਿੱਟੂ ਜੀ, ਅੱਜ ਲਗਾਤਾਰ ਦੇਖ ਰਹੇ ਹਾਂ ਕਿ ਅੱਜ ਪੂਰੇ ਗਿਆਨ ਪੰਜਾਬ ਦੇ ਇੱਕ ਮੁੰਡੇ ਨੇ ਅੱਜ ਬਾਜੀ ਮਾਰੀ ਹੈ ਔਰ ਲੱਗਦਾ ਕਿ ਪੰਜਾਬ ਸਿੱਖਿਆ ਬੋਰਡ ਦੇ ਵਿੱਚ ਇੱਕ ਵਾਧਾ ਹੋਇਆ, 500 ਤੋਂ 500 ਨੰਬਰ ਲੈ ਕੇ।
ਸੋਚਣ ਤੋਂ ਵੀ ਪਰੇ ਹੋ ਗਿਆ ਵੀ ਕਦੇ ਐਂ ਵੀ ਹੋ ਸਕਦਾ ਹੈ ਵੀ ਫੁੱਲ ਬਟਾ 100% ਤੋਂ 100% ਬੱਚੇ ਇੰਨਾ ਸਕੋਰ ਕਰ ਰਹੇ ਆ, ਚਾਹੇ ਉਹ 11ਵੀਂ ਦਾ ਰਿਜ਼ਲਟ ਆ, ਚਾਹੇ ਉਹ 12ਵੀਂ ਦਾ ਰਿਜ਼ਲਟ ਆ, ਚਾਹੇ ਉਹ 10ਵੀਂ ਦਾ ਰਿਜ਼ਲਟ ਆ, ਰਿਕਾਰਡ ਹੀ ਬਣ ਰਹੇ ਆ। ਪਤਾ ਨਹੀਂ ਆ ਜਿਹੜਾ ਮੋਬਾਈਲ ਆ ਇਹਦੇ ਨਾਲ ਜਾਂ ਬੱਚਿਆਂ ਦਾ ਬ੍ਰੇਨ ਇੰਨਾ ਜ਼ਿਆਦਾ ਹੋ ਗਿਆ। ਅੱਗੇ ਅੱਗੇ ਤਾਂ 80% ਮਾਰਕਸ ਨੇ ਜਿਹੜੇ ਉਹ ਬੜੇ ਮੰਨੇ ਜਾਂਦੇ ਸੀ, ਪਰ ਹੁਣ ਤਾਂ ਟੌਪ 100% ਮਾਰਕਸ ਹਰ ਪੇਪਰ 'ਚ ਆਉਣ ਲੱਗ ਗਏ। ਇਹ ਬੜੀ ਕ੍ਰਾਂਤੀਕਾਰੀ ਕੰਮ ਆ ਵੀ ਇਹ ਇੰਡੀਆ ਇਸੇ ਤਰੀਕੇ ਨਾਲ ਚਾਹੇ ਇੰਜੀਨੀਅਰ ਹੋਣ, ਡਾਕਟਰ ਹੋਣ, ਚਾਹੇ ਸੀਏ ਹੋਣ, ਹਰ ਜਗ੍ਹਾ ਰਾਜ ਕਰ ਰਹੇ ਆ ਦੀ ਦੁਨੀਆ 'ਚ। ਬ੍ਰਿਲੀਅੰਟ ਤੋਂ ਬ੍ਰਿਲੀਅੰਟ ਸਾਡੇ ਸਟੂਡੈਂਟ ਨੇ ਅੱਜ, ਤੇ ਹਰ ਦੇਸ਼ ਦੇ ਵਿੱਚ ਕੱਲਾ ਹਰ ਦੁਨੀਆ ਦੇ ਵਿੱਚ ਉਹਨਾਂ ਦਾ ਝੰਡਾ ਜਿਹੜਾ ਦੇਸ਼ ਦਾ ਉਹ ਝੁਲਾ ਰਹੇ ਆ।
ਜੇਕਰ ਗੱਲ ਕਰੀਏ ਸਰ, ਜਿਸ ਤਰ੍ਹਾਂ ਕਿ 1000 ਰੁਪਏ ਦੀ ਗੱਲ ਕੀਤੀ ਜਾ ਰਹੀ ਸੀ, ਲੇਕਿਨ ਹੁਣ ਪੱਪੀ ਜੀ ਕਿਤੇ ਨਾ ਕਿਤੇ ਗੁੰਮਰਾਹ ਕਰਦੇ ਹੋਏ ਦੇਖੇ ਜਾ ਰਹੇ ਨੇ ਔਰ ਲਗਾਤਾਰ ਕਹਿ ਰਹੇ ਆ ਕਿ ਬਿਜਲੀ ਦਾ ਬਿੱਲ ਤੁਹਾਡਾ ਮਾਫ ਹੋ ਗਿਆ ਤੇ ਤੁਸੀਂ ਹੁਣ 1000 ਰੁਪਏ ਮੰਗੋਗੇ ਕਿ ਬਿਜਲੀ ਦਾ ਬਿੱਲ ਛੁਡਵਾਉਣਾ ਚਾਹੁੰਦੇ।
ਕੀ ਕਹਿੰਦੇ ਆ? ਚਲੋ ਫਿਰ ਇਹ ਉਸ ਵੇਲੇ ਸੋਚਣਾ ਸੀ ਨਾ, ਜਦੋਂ ਵਾਅਦੇ ਕਰਦੇ ਸੀ ਉਸ ਵੇਲੇ ਸੋਚਣਾ ਸੀ। ਇਹਦਾ ਮਤਲਬ ਹੁਣ ਇਹ ਕਹਿ ਰਹੇ ਆ ਵੀ ਬਿਜਲੀ ਦਾ ਬਿੱਲ ਵਾਪਸ ਲੈ ਲੈਣ ਤੇ 1000 ਰੁਪਈਆ ਦੇ ਦਿੰਨੇ ਆ। ਇਹ ਗੱਲਾਂ ਉਦੋਂ ਸੋਚਣੀਆਂ ਸੀ ਜਦੋਂ ਲੋਕਾਂ ਨਾਲ ਵਾਅਦੇ ਕਰਦੇ ਸੀ। 2500 ਰੁਪਏ ਪੈਨਸ਼ਨ, MSP ਦੇਣ ਦੀ ਗੱਲ ਕਰਦੇ ਸੀ, ਇੰਡਸਟਰੀ ਨੂੰ ਬਿਜਲੀ 5 ਰੁਪਏ ਦੀ ਗੱਲ ਕਰ ਰਹੇ ਸੀ ਦੇਣ ਦੀ। ਇਹ ਤਾਂ ਹਜੇ ਤੱਕ ਕੁਛ ਮੈਂ ਚਾਰ ਦੋ ਤਿੰਨ ਵਾਅਦੇ ਆ, ਕੱਲ੍ਹ ਨੂੰ ਮੈਂ ਮੈਨੀਫੈਸਟੋ ਲੈ ਕੇ ਆਉਂਗਾ ਤੁਹਾਡੇ ਮੂਹਰੇ ਵੀ ਕਿੰਨੇ ਵਾਅਦੇ ਆ ਜਿਹੜੇ ਉਹ ਉਸ ਵੇਲੇ ਕਰ ਗਏ ਜੋਸ਼ 'ਚ, ਪਰ ਸਰਕਾਰ ਬਣਾਉਣੀ ਸੀ, ਉਹ 'ਚ ਬਣਾ ਕੇ ਸਫਲ ਹੋ ਗਏ। ਅੱਜ ਲੋਕ ਕਿਹੜੇ ਯਾਦ ਨੇ ਉਹਨਾਂ
ਇੱਕ ਵਾਰੀ ਜੁਮਲੇ ਫੇਰ ਦੇ ਰਹੇ ਨੇ 1000 ਰੁਪਏ ਦੀ, ਫੇਰ ਦੁਬਾਰਾ ਗਰੰਟੀ ਸ਼ੁਰੂ ਕੀਤੀ ਵੀ ਹੈ ਕਿ ਜਿੱਤਣ ਤੋਂ ਬਾਅਦ 1000 ਰੁਪਏ ਤੁਹਾਨੂੰ MLA ਦੇਣਗੇ।
ਦੱਸੋ ਕਿੰਨਾ ਪਿਆਰ। ਦੇਖੋ, ਦੇਖੋ, ਇੰਨਾ ਐ ਨਹੀਂ ਕਰੀਦਾ ਹੁੰਦਾ। ਆਪਣੀ ਮਾਂ ਨੂੰ, ਆਪਣੀ ਭੈਣ ਨੂੰ ਲੈ ਕੇ ਦੇਖੋ।
ਬਿਲਕੁਲ।
ਕੋਈ ਵੀ ਆਮ ਆਦਮੀ ਵਾਲਾ ਏ, ਉਹ ਹਰ ਭੈਣ ਨੂੰ, ਆਪਣੀ ਭੈਣ ਰੱਖੜੀ ਬੰਨ੍ਹ ਕੇ ਜੇ ਭੈਣ ਨੂੰ ਝੂਠ ਬੋਲੀਦਾ ਹੁੰਦਾ ਵੀ 1000 ਰੁਪਈਆ ਦਵਾਂਗੇ, ਹਰ ਮਾਂ ਨੂੰ ਝੂਠ ਬੋਲੀਦਾ ਹੁੰਦਾ ਆਪਣੀ ਨੂੰ ਵੀ 2500 ਰੁਪਈਆ ਪੈਨਸ਼ਨ ਦਵਾਂਗੇ। ਇਹ ਗੱਲਾਂ ਬਹੁਤ ਬਚਕਾਨੀਆਂ ਲੱਗਦੀਆਂ, ਇਹ ਕਰਨੀਆਂ ਨਹੀਂ ਚਾਹੀਦੀਆਂ। ਜੇ ਨਹੀਂ ਹੋਈ ਤਾਂ ਕਹਿ ਦਿਓ ਵੀ ਸਾਤੋਂ ਨਹੀਂ ਹੋਈ, ਤੇ ਲੋਕ ਮਾਫ ਕਰ ਦਿੰਦੇ ਆ, ਪਰ ਹਜੇ ਵੀ ਫਿਰ ਝੂਠ ਬੋਲੀ ਜਾਂਦੇ ਆ।
ਬਿਲਕੁਲ।
ਇਹ ਉੱਤੋਂ ਚੋਰੀ, ਉੱਤੋਂ ਸੀਨਾ ਚੋਰੀ।
ਤੇ।